ਸਤਿ ਸ਼੍ਰੀ ਅਕਾਲ ਕੁਲਦੀਪ ਜੀ, ਕਿਹੜਾ ਪਿੰਡ ਆ ਤੁਹਾਡਾ ਪਹਿਲਾਂ?
ਵੇਖੋ, ਮੇਰਾ ਪਿੰਡ ਸਾਂਗਰਾ ਹੈ ਤੇ ਬਾਊਪੁਰ ਵੀ ਇੱਥੇ ਹੈਗਾ।
ਜੀ ਜੀ।
ਬਾਊਪੁਰ ਦੋ ਨਾਮ ਆ, ਇੱਕ ਬਾਊਪੁਰ ਕਦੀਮ, ਇੱਕ ਜਦੀਦ। ਇੱਥੇ ਲਗਭਗ ਸੋਲਾਂ ਸਤਾਰਾਂ ਪਿੰਡ ਨੇ।
ਜੀ ਜੀ।
ਮੇਨ ਜਿਹੜੇ ਨੇ ਆ, ਮਤਲਬ ਸਾਂਗਰਾ, ਬਾਊਪੁਰ ਜਿਹੜੇ ਆ, ਇਹਨਾਂ ਪਿੰਡਾਂ ਦਾ ਇਹ ਦੋ ਪਿੰਡ ਵੱਡੇ ਆ, ਬਾਕੀ ਸਾਰੇ ਡੇਰੇ ਤੇ ਛੋਟੇ ਛੋਟੇ ਪਿੰਡ ਨੇ।
ਠੀਕ ਹੈ ਜੀ।
ਹਾਂਜੀ।
ਤੇ ਕਿੰਨੇ ਕੁ ਲੋਕਾਂ ਨੂੰ ਬਾਹਰ ਕੱਢ ਲਿਆ ਗਿਆ, ਕਿੰਨੇ ਕੁ ਲੋਕ ਹਲੇ ਫਸੇ ਹੋਏ ਆ?
ਲੋਕਾਂ ਨੂੰ ਕੱਲ ਵੀ ਜਿਹੜੀਆਂ ਪ੍ਰਸ਼ਾਸਨ ਦੀਆਂ ਵੋਟਾਂ ਆਈਆਂ ਉਹ ਲੈ ਲੈ ਕੇ ਆਉਂਦੀਆਂ ਰਹੀਆਂ। ਬਾਬਾ ਸੀਚੇਵਾਲ ਦੀਆਂ ਦੋ ਵੋਟਾਂ ਸੀਗੀਆਂ, ਉਹ ਲੈ ਕੇ ਕਾਫੀ ਲੋਕਾਂ ਨੂੰ ਲੈ ਕੇ ਆ ਰਹੇ, ਅੱਜ ਵੀ ਲੈ ਕੇ ਆ ਰਹੇ ਨੇ। ਪਰ ਬਾਕੀ ਜਿਹੜੇ ਆ ਇੱਥੇ ਜਿਨ੍ਹਾਂ ਦੇ ਕੋਈ ਥੋੜ੍ਹੀ ਜਿਹੀ ਜਗ੍ਹਾ ਸੇਫ ਆ, ਫੁੱਟ ਦੋ ਫੁੱਟ ਦੀ ਜਗ੍ਹਾ ਘਰ 'ਚ ਪਾਣੀ ਪੈਣ ਤੋਂ ਬਚਿਆ, ਉਹ ਆਪਣੇ ਘਰਾਂ ਵਿੱਚ ਹੀ ਨੇ।
ਇੱਕ ਚੀਜ਼ ਹੋਰ ਦੱਸੋ, ਬਹੁਤ ਸਾਰੇ ਲੋਕ ਨਾ ਕਿਉਂਕਿ ਤੁਹਾਨੂੰ ਦੇਖ ਰਹੇ ਹੁੰਦੇ ਆ, ਹਰ ਇੱਕ ਵਿਅਕਤੀ ਨੂੰ ਹੁੰਦਾ ਕਿ ਮੈਂ ਕੋਈ ਨਾ ਕੋਈ ਮਦਦ ਇਹਨਾਂ ਪਿੰਡਾਂ ਤੱਕ ਪਹੁੰਚਾ ਸਕਾਂ। ਕਿਸੇ ਨੇ ਮਦਦ ਕਰਨੀ ਹੋਵੇ ਤਾਂ ਕਿਹੜੀ ਚੀਜ਼ ਦੀ ਮਦਦ ਭੇਜੇ ਔਰ ਕਦੋਂ ਮਦਦ ਭੇਜੇ?
ਵੇਖੋ ਜੀ, ਅਸੀਂ ਬੇਨਤੀ ਕਰਦੇ ਹਾਂ ਵੀ ਸਾਡੇ ਕੋਲ ਨਾ ਮਦਦ ਕਾਫੀ ਆ ਰਹੀ, ਜਿਹੜੇ ਭਰਾ ਆਪ ਮੁਹਾਰੇ ਵੀਡੀਓ ਵੇਖ ਕੇ ਲੈ ਕੇ ਆ ਰਹੇ ਆ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਆ ਸਾਨੂੰ ਡੀਜ਼ਲ ਦੀ ਲੋੜ ਪੈਣੀ ਆ। ਜਦੋਂ ਦਰਿਆ ਥੋੜ੍ਹਾ ਜਿਹਾ ਘਟੂਗਾ, ਅਸੀਂ ਆਪਣੇ ਬੰਨ੍ਹ ਬਣਾਉਣੇ ਆ, ਕਿਉਂਕਿ ਬੰਨ੍ਹ ਐਤਕੀ ਬਹੁਤ ਜ਼ਿਆਦਾ ਤੋਂ ਖਰਾਬ, ਪਾਣੀ ਜ਼ਿਆਦਾ ਆਉਣ ਕਰਕੇ ਖਰਾਬ ਹੋ ਗਿਆ। ਸਾਨੂੰ ਉੱਥੇ ਬੋਰਿਆਂ ਦੀ ਲੋੜ ਪੈਣੀ, ਸਾਨੂੰ ਮਿੱਟੀ ਦੀ ਲੋੜ ਪੈਣੀ ਆ। ਆਉਣ ਵਾਲੇ ਸਮੇਂ ਜਿਹੜੀ ਲੋਕਾਂ ਨੇ ਫਸਲ ਬੀਜਣੀ ਆ, ਉਹਦੇ ਵਾਸਤੇ ਸਾਨੂੰ ਕਣਕ ਦੇ ਬੀਜ ਦੀ ਲੋੜ ਪੈਣੀ ਆ, ਉਹਦੇ ਵਾਸਤੇ ਸਾਨੂੰ ਡੀ ਏ ਪੀ ਖਾਦ ਦੀ ਲੋੜ ਪੈਣੀ ਆ। ਉਦੋਂ ਜਿਹੜਾ ਵਾ ਸਾਨੂੰ ਸਾਡੇ ਨਾਲ ਸੰਪਰਕ ਕਰਕੇ ਲੈ ਕੇ ਆਉਣ, ਕਿਉਂਕਿ ਅਸੀਂ ਇੱਥੇ ਬਹੁਤ ਕੁਝ ਇਸ ਏਰੀਏ ਦੇ ਵਿੱਚ ਹੋ ਰਿਹਾ ਹੜ੍ਹਾਂ ਦੇ ਨਾਂ ਤੇ ਬਹੁਤ ਜ਼ਿਆਦਾ, ਜਾਣੀ ਕਿ ਲੋਕਾਂ ਨੂੰ ਜਿਹੜਾ ਆਉਣ ਵਾਲਾ ਭਵਿੱਖ ਦਿਸਦਾ ਵਾ ਵੀ ਸ਼ਾਇਦ ਅਸੀਂ ਇਸ ਹੜ੍ਹਾਂ ਦੇ ਵਿੱਚੋਂ ਸ਼ਾਇਦ ਆਉਣ ਵਾਲਾ ਅਸੀਂ ਭਵਿੱਖ ਕੱਢ ਲਈਏ, ਤੇ ਉਹਦੇ ਨਾਂ ਤੇ ਰਾਜਨੀਤੀ ਰਾਜਨੀਤੀ ਸਮਝ ਲਓ।
ਰਾਜਨੀਤੀ ਕਹਿ ਰਹੇ ਹੋ ਕਿ ਹੋਰ ਚੀਜ਼ ਕਹਿ ਰਹੇ ਹੋ?
ਆਉਣ ਵਾਲੇ ਸਮੇਂ ਜਿਹੜੇ ਅੱਜ ਮੰਨ ਲਓ ਲੋਕ ਲੋਕਾਂ ਦੇ ਮਨਾਂ 'ਚ ਨਾ ਹਮਦਰਦੀ ਇੱਦਾਂ ਪੈਦਾ ਕਰਤੀ ਵੀ ਅਸੀਂ ਸਾਰਾ ਕੁਝ ਕਰ ਰਹੇ ਹਾਂ, ਆਉਣ ਵਾਲੇ ਸਮੇਂ 'ਚੋਂ ਰਾਜਨੀਤੀ ਨਿਕਲਣੀ ਉਹਦੇ ਵਿੱਚੋਂ।
ਖਾਸ ਤਰੀਕੇ ਨਾਲ ਫਿਲਹਾਲ ਕੋਈ ਰਾਸ਼ਨ ਦੀ, ਕੋਈ ਖਾਣ ਪੀਣ ਦੇ, ਪਾਣੀ ਦੀ, ਕਿਸੇ ਚੀਜ਼ ਦੀ ਜ਼ਰੂਰਤ ਹੈ ਇਸ ਜਗ੍ਹਾ ਤੇ?
ਨਹੀਂ, ਇੱਥੇ ਜਗ੍ਹਾ ਤੇ ਲਗਭਗ ਹੈਗਾ ਵਾ, ਪਰ ਫਿਰ ਵੀ ਭੈਣ ਭਰਾ ਜਿਹੜੇ ਸਾਡੇ ਲੈ ਕੇ ਆਉਂਦੇ, ਜਿਨ੍ਹਾਂ ਨੂੰ ਲੋੜ ਹੁੰਦੀ, ਅਸੀਂ ਆਪਣਾ ਜਿਹੜਾ ਇੱਥੇ ਕੈਂਪ ਬਣਾਇਆ ਨਾ ਜੀ, ਇੱਥੇ
ਇੱਕ ਵਾਰੀ ਟਰਾਲੀ ਦਿਖਾ ਦਿਓ, ਟਰਾਲੀ 'ਚ ਕੀ ਕੁਝ ਪਿਆ ਹੋਇਆ ਤੁਹਾਡੇ ਕੋਲੇ?
ਟਰਾਲੀ ਦੇ ਵਿੱਚ ਨਾ ਜੀ, ਇਹਦੇ ਵਿੱਚ ਸਾਡੇ ਕੋਲੇ ਜਾਣੀ ਕਿ ਕਿੱਟਾਂ ਦੇ ਵਿੱਚ ਬਣਿਆ ਪਿਆ ਸੌਦਾ, ਜਿਹੜੇ ਭਰਾ ਸਾਡੇ ਕੋਲ ਲੈ ਕੇ ਆਉਂਦੇ ਆ, ਰਾਸ਼ਨ ਘਰ ਦਾ, ਆਟਾ, ਆਟੇ ਦੀਆਂ ਕਿੱਟਾਂ ਨੇ, ਹੋਰ ਜਿਹੜਾ ਕੋਈ ਲੋੜੀਂਦੀਆਂ ਵਸਤਾਂ ਉਹ ਨੇ। ਬਾਕੀ ਇੱਥੇ ਸਾਡੇ ਕੋਲ ਅਚਾਰ ਪਿਆ ਵਾ ਜਿਹੜਾ ਪਸ਼ੂਆਂ ਨੂੰ ਪਾਉਣ ਵਾਲਾ ਗੱਠਾਂ। ਅੱਜ ਸਾਡੇ ਕੋਲ ਚੌਕਰ ਆਇਆ ਸੀ ਇੱਕ ਗੱਡੀ, ਅਸੀਂ ਚੌਕਰ ਵਰਤਾ ਦਿੱਤਾ ਭਰਾਵਾਂ ਨੂੰ। ਅਜੇ ਹੋਰ ਉਸ ਤਰ੍ਹਾਂ ਚੌਕਰ ਦੀ ਡਿਮਾਂਡ ਇੱਥੇ ਹੈਗੀ ਆ, ਕਿਉਂਕਿ ਪਸ਼ੂਆਂ ਦੇ ਨੂੰ ਪਾਉਣ ਵਾਸਤੇ ਜਿਹੜਾ ਨਾ ਅਚਾਰ ਤੇ ਕਾਫੀ ਹੈਗਾ ਤੇ ਪਰ ਚੌਕਰ ਨਹੀਂ ਹੈਗੀ। ਚੌਕਰ ਜਿਹੜੀ ਆ ਜੇ ਕੋਈ ਭਰਾ ਲੈ ਕੇ ਆ ਸਕਦਾ ਤੇ ਉਹ।
ਜੀ ਰੋਹਿਤ ਜੀ, ਲਗਾਤਾਰ ਆਪਣੀ ਗੱਲਬਾਤ।